ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਦੇ ਕੋਲੋਂ ਜਿਹੜੀ ਹੈ ਫਿਰੌਤੀ ਮੰਗੀ ਸੀ, ਉਸ ਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ, ਕਿਸ ਤਰੀਕੇ ਦੇ ਨਾਲ ਜਿਹੜੀ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਾ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਿਰੌਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਉਂਦੇ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜ੍ਹੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਮਿੰਦਰ, ਬਟਾਲਾ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ ਗੋਲੀ ਚਲਾਈ ਸੀ, ਔਰ ਸ਼ਿਵਾਲਿਕ ਫਾਊਂਡਰੀ ਦੇ ਜਿਹੜੇ ਮਾਲਕ ਨੇ ਰਿਸ਼ੀ ਗਰਗ, ਇਹ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਪਾਈ ਗਈ, ਨਾਲ ਇੱਕ ਆਡੀਓ ਪਾਈ ਗਈ ਜਿਸ ਵਿੱਚ ਧਮਕੀ ਲਾਈ ਜਾ ਰਹੀ ਆ। ਪਰ ਇਹ ਜਿਹੜੀ ਗੋਲੀ ਚੱਲੀ ਆ, ਇਹ ਰਿਸ਼ੀ ਗਰਗ ਦੇ ਰਿਸ਼ਤੇਦਾਰ ਦੀ ਫੈਕਟਰੀ ਤੇ ਚੱਲ ਗਈ, ਕਿਉਂਕਿ ਉੱਥੇ ਵੀ ਸ਼ਿਵਾਲਿਕ ਫਾਊਂਡਰੀ ਲਿਖਿਆ ਦਾ ਸੀ। ਇਸ ਭੁਲੇਖੇ ਦੇ ਵਿੱਚ ਗੋਲੀ ਬੇਸ਼ੱਕ ਉੱਥੇ ਚੱਲੀ, ਲੇਕਿਨ ਰਿਸ਼ੀ ਗਰਗ ਨੂੰ ਕੁਝ ਕਿਹਾ ਜਾਵੇ ਮਹੀਨਾ ਇੱਕ ਪਹਿਲਾਂ ਇੱਕ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਉਸ ਤੇ ਜੋ ਸੀ ਇਹ ਗੋਲੀ ਚੱਲੀ, ਔਰ ਗੋਲੀ ਚਲਾਉਣ ਤੋਂ ਬਾਅਦ ਉਸਨੂੰ ਵੀਡੀਓ ਵੀ ਭੇਜੀ ਗਈ ਕਿ ਆਪਣੀ ਫੈਕਟਰੀ ਦਾ ਹਾਲ ਦੇਖ, ਔਰ ਇਸ ਦੇ ਨਾਲ ਨਾਲ ਉਸਨੂੰ ਇੱਕ ਆਡੀਓ ਵੀ ਭੇਜੀ ਗਈ ਕਿ ਜੇ ਤੂੰ ਪੈਸੇ ਹੀ ਨਹੀਂ ਦਿੱਤੇ ਤੇ ਆਪਣੀ ਫੈਕਟਰੀ ਦਾ ਹਾਲ ਦੇਖ ਲਾ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ।
ਜੀ ਨਿਤਿਨ, ਕਿੰਨੀਆਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਦੇ ਵੱਲੋਂ?
ਪੁਲਿਸ ਦਾ ਪਰਮਿੰਦਰ, ਇਸ ਗੱਲ ਦੀ ਪੁਸ਼ਟੀ ਤਾਂ ਕੁਝ ਸਮੇਂ ਬਾਅਦ ਤਾਂ ਜੋ ਹੈ ਉਹ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਕਿੰਨੇ ਲੋਕ ਫੜੇ ਨੇ, ਕਿੱਥੋਂ ਫੜੇ ਨੇ, ਕੀ ਹਾਲਾਤ ਨੇ, ਇਹਦਾ ਕੁਝ ਸਮੇਂ ਬਾਅਦ। ਲੇਕਿਨ ਸਾਡੇ ਹੱਥ ਜਦੋਂ ਆਡੀਓ ਤੇ ਵੀਡੀਓ ਲੱਗੀ, ਕਿਉਂਕਿ ਐਕਸਕਲੂਸਿਵ ਸੀ, ਇਸ ਲਈ ਅਸੀਂ ਇਹ ਦਰਸ਼ਕਾਂ ਤੱਕ ਪਹੁੰਚਾਈ ਹੈ ਔਰ ਕੁਝ ਸਮੇਂ ਬਾਅਦ ਪੁਲਿਸ ਵੀ ਇਸ ਗੱਲ ਦੀ ਪੁਸ਼ਟੀ ਕਰੇਗੀ ਕਿ ਕਿੰਨੇ ਲੋਕ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਮਨਸ਼ਾ ਸੀ ਹੋਰ ਇਹਨਾਂ ਦੀ। ਓਵਰ ਟੂ ਸਟੂਡੀਓ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇੱਕ ਨੌਜਵਾਨ ਤੋਂ ਵੱਲੋਂ ਜਿਹੜੀ ਹੈ ਤਾਬੜਤੋੜ ਜਿਹੜੀ ਹੈ ਗੋਲੀ ਚਲਾਈ ਗਈ ਨੇ, ਇੱਕ ਫੈਕਟਰੀ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਜਿਸ ਮਾਲਕ ਨੂੰ ਇਹਨਾਂ ਦਾ ਇੱਕ ਫੋਨ ਆਇਆ ਸੀਗਾ ਕੁਝ ਦਿਨ ਪਹਿਲਾਂ, ਇਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ ਸੀਗੀ, ਤਾਂ ਫਰੋਤੀ ਨਾ ਦੇਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਤੇ ਕੋਲ ਜਿਹੜੀ ਹੈ ਫਰੋਤੀ ਮੰਗੀ ਸੀ, ਉਸ ਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ ਕਿਸ ਤਰੀਕੇ ਦੇ ਨਾਲ ਜਿਹੜੀ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਾ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਰੋਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ, ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਉਣ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜ੍ਹੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਪਰਮਿੰਦਰ, batala ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ ਗੋਲੀ ਚਲਾਈ ਸੀ ਔਰ ਸ਼ਿਵਾਲਿਕ ਫਾਊਂਡਰੀ ਦੇ ਜਿਹੜੇ ਮਾਲਕ ਨੇ ਰਿਸ਼ੀ ਗਰਗ, ਇਹ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਪਾਈ ਗਈ, ਨਾਲ ਇੱਕ ਆਡੀਓ ਪਾਈ ਗਈ ਜਿਸ ਵਿੱਚ ਧਮਕੀ ਲਾਈ ਜਾ ਰਹੀ ਆ। ਪਰ ਇਹ ਜਿਹੜੀ ਗੋਲੀ ਚੱਲੀ ਆ, ਇਹ ਰਿਸ਼ੀ ਗਰਗ ਦੇ ਰਿਸ਼ਤੇਦਾਰ ਦੀ ਫੈਕਟਰੀ ਤੇ ਚੱਲ ਗਈ, ਕਿਉਂਕਿ ਉੱਥੇ ਵੀ ਸ਼ਿਵਾਲਿਕ ਫਾਊਂਡਰੀ ਲਿਖਿਆ ਦਾ ਸੀ। ਇਸ ਭੁਲੇਖੇ ਦੇ ਵਿੱਚ ਗੋਲੀ ਬੇਸ਼ੱਕ ਉੱਥੇ ਚੱਲੀ, ਲੇਕਿਨ ਰਿਸ਼ੀ ਗਰਗ ਨੂੰ ਕੁਝ ਕਿਹਾ ਜਾਵੇ ਮਹੀਨਾ ਇੱਕ ਪਹਿਲਾਂ ਇੱਕ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਉਸ ਤੇ ਜੋ ਸੀ ਇਹ ਗੋਲੀ ਚੱਲੀ ਔਰ ਗੋਲੀ ਚਲਾਉਣ ਤੋਂ ਬਾਅਦ ਉਸਨੂੰ ਵੀਡੀਓ ਵੀ ਭੇਜੀ ਗਈ ਕਿ ਆਪਣੀ ਫੈਕਟਰੀ ਦਾ ਹਾਲ ਦੇਖ, ਔਰ ਇਸ ਦੇ ਨਾਲ ਨਾਲ ਉਸਨੂੰ ਇੱਕ ਆਡੀਓ ਵੀ ਭੇਜੀ ਗਈ ਕਿ ਜੇ ਤੂੰ ਪੈਸੇ ਹੀ ਨਹੀਂ ਦਿੱਤੇ ਤੇ ਆਪਣੀ ਫੈਕਟਰੀ ਦਾ ਹਾਲ ਦੇਖ ਲਾ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ।
ਜੀ ਨਿਤਿਨ, ਕਿੰਨੀਆਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਦੇ ਵੱਲੋਂ?
ਪੁਲਿਸ ਦਾ ਪਰਮਿੰਦਰ, ਇਸ ਗੱਲ ਦੀ ਪੁਸ਼ਟੀ ਤਾਂ ਕੁਝ ਸਮੇਂ ਬਾਅਦ ਤਾਂ ਜੋ ਹੈ ਉਹ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਕਿੰਨੇ ਲੋਕ ਫੜੇ ਨੇ, ਕਿੱਥੋਂ ਫੜੇ ਨੇ, ਕੀ ਹਾਲਾਤ ਨੇ, ਇਹਦਾ ਕੁਝ ਸਮੇਂ ਬਾਅਦ। ਲੇਕਿਨ ਸਾਡੇ ਹੱਥ ਜਦੋਂ ਆਡੀਓ ਤੇ ਵੀਡੀਓ ਲੱਗੀ, ਕਿਉਂਕਿ ਐਕਸਕਲੂਸਿਵ ਸੀ, ਇਸ ਲਈ ਅਸੀਂ ਇਹ ਦਰਸ਼ਕਾਂ ਤੱਕ ਪਹੁੰਚਾਈ ਹੈ ਔਰ ਕੁਝ ਸਮੇਂ ਬਾਅਦ ਪੁਲਿਸ ਵੀ ਇਸ ਗੱਲ ਦੀ ਪੁਸ਼ਟੀ ਕਰੇਗੀ ਕਿ ਕਿੰਨੇ ਲੋਕ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਮਨਸ਼ਾ ਸੀ ਹੋਰ ਇਹਨਾਂ ਦੀ। ਓਵਰ ਟੂ ਸਟੂਡੀਓ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇੱਕ ਨੌਜਵਾਨ ਤੋਂ ਵੱਲੋਂ ਜਿਹੜੀ ਹੈ ਤਾਬੜਤੋੜ ਜਿਹੜੀ ਹੈ ਗੋਲੀ ਚਲਾਈ ਗਈ ਨੇ, ਇੱਕ ਫੈਕਟਰੀ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਜਿਸ ਮਾਲਕ ਨੂੰ ਇਹਨਾਂ ਦਾ ਇੱਕ ਫੋਨ ਆਇਆ ਸੀਗਾ ਕੁਝ ਦਿਨ ਪਹਿਲਾਂ, ਇਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ ਸੀਗੀ, ਤਾਂ ਫਰੋਤੀ ਨਾ ਦੇਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਤੇ ਕੋਲ ਜਿਹੜੀ ਹੈ ਫਰੋਤੀ ਮੰਗੀ ਸੀ, ਉਸ ਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ ਕਿਸ ਤਰੀਕੇ ਦੇ ਨਾਲ ਜਿਹੜੀ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਾ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਿਰੌਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ, ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਉਣ ਦੇ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਪਰਮਿੰਦਰ, batala ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ ਗੋਲੀ ਚਲਾਈ ਸੀ ਔਰ ਸ਼ਿਵਾਲਿਕ ਫਾਊਂਡਰੀ ਦੇ ਜਿਹੜੇ ਮਾਲਕ ਨੇ ਰਿਸ਼ੀ ਗਰਗ, ਇਹ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਪਾਈ ਗਈ, ਨਾਲ ਇੱਕ ਆਡੀਓ ਪਾਈ ਗਈ ਜਿਸ ਵਿੱਚ ਧਮਕੀ ਲਾਈ ਜਾ ਰਹੀ ਆ। ਪਰ ਇਹ ਜਿਹੜੀ ਗੋਲੀ ਚੱਲੀ ਆ, ਇਹ ਰਿਸ਼ੀ ਗਰਗ ਦੇ ਰਿਸ਼ਤੇਦਾਰ ਦੀ ਫੈਕਟਰੀ ਤੇ ਚੱਲ ਗਈ, ਕਿਉਂਕਿ ਉੱਥੇ ਵੀ ਸ਼ਿਵਾਲਿਕ ਫਾਊਂਡਰੀ ਲਿਖਿਆ ਦਾ ਸੀ। ਇਸ ਭੁਲੇਖੇ ਦੇ ਵਿੱਚ ਗੋਲੀ ਬੇਸ਼ੱਕ ਉੱਥੇ ਚੱਲੀ, ਲੇਕਿਨ ਰਿਸ਼ੀ ਗਰਗ ਨੂੰ ਕੁਝ ਕਿਹਾ ਜਾਵੇ ਮਹੀਨਾ ਇੱਕ ਪਹਿਲਾਂ ਇੱਕ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਉਸ ਤੇ ਜੋ ਸੀ ਇਹ ਗੋਲੀ ਚੱਲੀ ਔਰ ਗੋਲੀ ਚਲਾਉਣ ਤੋਂ ਬਾਅਦ ਉਸਨੂੰ ਵੀਡੀਓ ਵੀ ਭੇਜੀ ਗਈ ਕਿ ਆਪਣੀ ਫੈਕਟਰੀ ਦਾ ਹਾਲ ਦੇਖ, ਔਰ ਇਸ ਦੇ ਨਾਲ ਨਾਲ ਉਸਨੂੰ ਇੱਕ ਆਡੀਓ ਵੀ ਭੇਜੀ ਗਈ ਕਿ ਜੇ ਤੂੰ ਪੈਸੇ ਹੀ ਨਹੀਂ ਦਿੱਤੇ ਤੇ ਆਪਣੀ ਫੈਕਟਰੀ ਦਾ ਹਾਲ ਦੇਖ ਲਾ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ ਪੁਲਿਸ ਦਾ।
ਜੀ ਨਿਤਿਨ, ਕਿੰਨੀਆਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਦੇ ਵੱਲੋਂ?
ਪਰਮਿੰਦਰ, ਇਸ ਗੱਲ ਦੀ ਪੁਸ਼ਟੀ ਤਾਂ ਕੁਝ ਸਮੇਂ ਬਾਅਦ ਤਾਂ ਜੋ ਹੈ ਉਹ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਕਿੰਨੇ ਲੋਕ ਫੜੇ ਨੇ, ਕਿੱਥੋਂ ਫੜੇ ਨੇ, ਕੀ ਹਾਲਾਤ ਨੇ, ਇਹਦਾ ਕੁਝ ਸਮੇਂ ਬਾਅਦ। ਲੇਕਿਨ ਸਾਡੇ ਹੱਥ ਜਦੋਂ ਆਡੀਓ ਤੇ ਵੀਡੀਓ ਲੱਗੀ, ਕਿਉਂਕਿ ਐਕਸਕਲੂਸਿਵ ਸੀ, ਇਸ ਲਈ ਅਸੀਂ ਇਹ ਦਰਸ਼ਕਾਂ ਤੱਕ ਪਹੁੰਚਾਈ ਹੈ ਔਰ ਕੁਝ ਸਮੇਂ ਬਾਅਦ ਪੁਲਿਸ ਵੀ ਇਸ ਗੱਲ ਦੀ ਪੁਸ਼ਟੀ ਕਰੇਗੀ ਕਿ ਕਿੰਨੇ ਲੋਕ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਮਨਸ਼ਾ ਸੀ ਹੋਰ ਇਹਨਾਂ ਦੀ। ਓਵਰ ਟੂ ਸਟੂਡੀਓ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇੱਕ ਨੌਜਵਾਨ ਤੋਂ ਵੱਲੋਂ ਜਿਹੜੀ ਹੈ ਤਾਬੜਤੋੜ ਜਿਹੜੀ ਹੈ ਗੋਲੀ ਚਲਾਈ ਗਈ ਨੇ, ਇੱਕ ਫੈਕਟਰੀ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਜਿਸ ਮਾਲਕ ਨੂੰ ਇਹਨਾਂ ਦਾ ਇੱਕ ਫੋਨ ਆਇਆ ਸੀਗਾ ਕੁਝ ਦਿਨ ਪਹਿਲਾਂ, ਇਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ ਸੀਗੀ, ਤਾਂ ਫਰੋਤੀ ਨਾ ਦੇਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਤੇ ਕੋਲ ਜਿਹੜੀ ਹੈ ਫਰੋਤੀ ਮੰਗੀ ਸੀ, ਉਸ ਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ ਕਿਸ ਤਰੀਕੇ ਦੇ ਨਾਲ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਿਆਂ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਿਰੌਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਉਣ ਦੇ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜ੍ਹੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਪਰਮਿੰਦਰ, batala ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ ਗੋਲੀ ਚਲਾਈ ਸੀ ਔਰ ਸ਼ਿਵਾਲਿਕ ਫਾਊਂਡਰੀ ਦੇ ਜਿਹੜੇ ਮਾਲਕ ਨੇ ਰਿਸ਼ੀ ਗਰਗ, ਇਹ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਪਾਈ ਗਈ, ਨਾਲ ਇੱਕ ਆਡੀਓ ਪਾਈ ਗਈ ਜਿਸ ਵਿੱਚ ਧਮਕੀ ਲਾਈ ਜਾ ਰਹੀ ਆ। ਪਰ ਇਹ ਜਿਹੜੀ ਗੋਲੀ ਚੱਲੀ ਆ, ਇਹ ਰਿਸ਼ੀ ਗਰਗ ਦੇ ਰਿਸ਼ਤੇਦਾਰ ਦੀ ਫੈਕਟਰੀ ਤੇ ਚੱਲ ਗਈ, ਕਿਉਂਕਿ ਉੱਥੇ ਵੀ ਸ਼ਿਵਾਲਿਕ ਫਾਊਂਡਰੀ ਲਿਖਿਆ ਦਾ ਸੀ। ਇਸ ਭੁਲੇਖੇ ਦੇ ਵਿੱਚ ਗੋਲੀ ਬੇਸ਼ੱਕ ਉੱਥੇ ਚੱਲੀ, ਲੇਕਿਨ ਰਿਸ਼ੀ ਗਰਗ ਨੂੰ ਕੁਝ ਕਿਹਾ ਜਾਵੇ ਮਹੀਨਾ ਇੱਕ ਪਹਿਲਾਂ ਇੱਕ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਉਸ ਤੇ ਜੋ ਸੀ ਇਹ ਗੋਲੀ ਚੱਲੀ ਔਰ ਗੋਲੀ ਚਲਾਉਣ ਤੋਂ ਬਾਅਦ ਉਸਨੂੰ ਵੀਡੀਓ ਵੀ ਭੇਜੀ ਗਈ ਕਿ ਆਪਣੀ ਫੈਕਟਰੀ ਦਾ ਹਾਲ ਦੇਖ, ਪਰ ਇਸ ਦੇ ਨਾਲ ਨਾਲ ਉਸਨੂੰ ਇੱਕ ਆਡੀਓ ਵੀ ਭੇਜੀ ਗਈ ਕਿ ਜੇ ਤੂੰ ਪੈਸੇ ਹੀ ਨਹੀਂ ਦਿੱਤੇ ਤੇ ਆਪਣੀ ਫੈਕਟਰੀ ਦਾ ਹਾਲ ਦੇਖ ਲਾ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ।
ਜੀ ਨਿਤਿਨ, ਕਿੰਨੀਆਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਦੇ ਵੱਲੋਂ?
ਪੁਲਿਸ ਦਾ ਪਰਮਿੰਦਰ, ਇਸ ਗੱਲ ਦੀ ਪੁਸ਼ਟੀ ਤਾਂ ਕੁਝ ਸਮੇਂ ਬਾਅਦ ਤਾਂ ਜੋ ਹੈ ਉਹ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਕਿੰਨੇ ਲੋਕ ਫੜੇ ਨੇ, ਕਿੱਥੋਂ ਫੜੇ ਨੇ, ਕੀ ਹਾਲਾਤ ਨੇ, ਇਹਦਾ ਕੁਝ ਸਮੇਂ ਬਾਅਦ। ਲੇਕਿਨ ਸਾਡੇ ਹੱਥ ਜਦੋਂ ਆਡੀਓ ਤੇ ਵੀਡੀਓ ਲੱਗੀ, ਕਿਉਂਕਿ ਐਕਸਕਲੂਸਿਵ ਸੀ, ਇਸ ਲਈ ਅਸੀਂ ਇਹ ਦਰਸ਼ਕਾਂ ਤੱਕ ਪਹੁੰਚਾਈ ਹੈ ਔਰ ਕੁਝ ਸਮੇਂ ਬਾਅਦ ਪੁਲਿਸ ਵੀ ਇਸ ਗੱਲ ਦੀ ਪੁਸ਼ਟੀ ਕਰੇਗੀ ਕਿ ਕਿੰਨੇ ਲੋਕ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਮਨਸ਼ਾ ਸੀ ਹੋਰ ਇਹਨਾਂ ਦੀ। ਓਵਰ ਟੂ ਸਟੂਡੀਓ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇੱਕ ਨੌਜਵਾਨ ਤੋਂ ਵੱਲੋਂ ਜਿਹੜੀ ਹੈ ਤਾਬੜਤੋੜ ਜਿਹੜੀ ਹੈ ਗੋਲੀ ਚਲਾਈ ਗਈ ਨੇ, ਇੱਕ ਫੈਕਟਰੀ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਜਿਸ ਮਾਲਕ ਨੂੰ ਇਹਨਾਂ ਦਾ ਇੱਕ ਫੋਨ ਆਇਆ ਸੀਗਾ ਕੁਝ ਦਿਨ ਪਹਿਲਾਂ, ਇਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ ਸੀਗੀ, ਤਾਂ ਫਰੋਤੀ ਨਾ ਦੇਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਤੇ ਕੋਲ ਜਿਹੜੀ ਹੈ ਫਰੋਤੀ ਮੰਗੀ ਸੀ, ਉਸ ਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ ਕਿਸ ਤਰੀਕੇ ਦੇ ਨਾਲ ਜਿਹੜੀ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਾ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਰੋਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ, ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਗੋਲੀ ਚਲਾਉਣ ਦੇ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜ੍ਹੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਪਰਮਿੰਦਰ, batala ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ ਗੋਲੀ ਚਲਾਈ ਸੀ ਔਰ ਸ਼ਿਵਾਲਿਕ ਫਾਊਂਡਰੀ ਦੇ ਜਿਹੜੇ ਮਾਲਕ ਨੇ ਰਿਸ਼ੀ ਗਰਗ, ਇਹ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਪਾਈ ਗਈ, ਨਾਲ ਇੱਕ ਆਡੀਓ ਪਾਈ ਗਈ ਜਿਸ ਵਿੱਚ ਧਮਕੀ ਲਾਈ ਜਾ ਰਹੀ ਆ। ਪਰ ਇਹ ਜਿਹੜੀ ਗੋਲੀ ਚੱਲੀ ਆ, ਇਹ ਰਿਸ਼ੀ ਗਰਗ ਦੇ ਰਿਸ਼ਤੇਦਾਰ ਦੀ ਫੈਕਟਰੀ ਤੇ ਚੱਲ ਗਈ, ਕਿਉਂਕਿ ਉੱਥੇ ਵੀ ਸ਼ਿਵਾਲਿਕ ਫਾਊਂਡਰੀ ਲਿਖਿਆ ਦਾ ਸੀ। ਇਸ ਭੁਲੇਖੇ ਦੇ ਵਿੱਚ ਗੋਲੀ ਬੇਸ਼ੱਕ ਉੱਥੇ ਚੱਲੀ, ਲੇਕਿਨ ਰਿਸ਼ੀ ਗਰਗ ਨੂੰ ਕੁਝ ਕਿਹਾ ਜਾਵੇ ਮਹੀਨਾ ਇੱਕ ਪਹਿਲਾਂ ਇੱਕ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਉਸ ਤੇ ਜੋ ਸੀ ਇਹ ਗੋਲੀ ਚੱਲੀ ਔਰ ਗੋਲੀ ਚਲਾਉਣ ਤੋਂ ਬਾਅਦ ਉਸਨੂੰ ਵੀਡੀਓ ਵੀ ਭੇਜੀ ਗਈ ਕਿ ਆਪਣੀ ਫੈਕਟਰੀ ਦਾ ਹਾਲ ਦੇਖ, ਔਰ ਇਸ ਦੇ ਨਾਲ ਨਾਲ ਉਸਨੂੰ ਇੱਕ ਆਡੀਓ ਵੀ ਭੇਜੀ ਗਈ ਕਿ ਜੇ ਤੂੰ ਪੈਸੇ ਹੀ ਨਹੀਂ ਦਿੱਤੇ ਤੇ ਆਪਣੀ ਫੈਕਟਰੀ ਦਾ ਹਾਲ ਦੇਖ ਲਾ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ।
ਜੀ ਨਿਤਿਨ, ਕਿੰਨੀਆਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਦੇ ਵੱਲੋਂ?
ਪੁਲਿਸ ਦਾ ਪਰਮਿੰਦਰ, ਇਸ ਗੱਲ ਦੀ ਪੁਸ਼ਟੀ ਤਾਂ ਕੁਝ ਸਮੇਂ ਬਾਅਦ ਤਾਂ ਜੋ ਹੈ ਉਹ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਕਿੰਨੇ ਲੋਕ ਫੜੇ ਨੇ, ਕਿੱਥੋਂ ਫੜੇ ਨੇ, ਕੀ ਹਾਲਾਤ ਨੇ, ਇਹਦਾ ਕੁਝ ਸਮੇਂ ਬਾਅਦ। ਲੇਕਿਨ ਸਾਡੇ ਹੱਥ ਜਦੋਂ ਆਡੀਓ ਤੇ ਵੀਡੀਓ ਲੱਗੀ, ਕਿਉਂਕਿ ਐਕਸਕਲੂਸਿਵ ਸੀ, ਇਸ ਲਈ ਅਸੀਂ ਇਹ ਦਰਸ਼ਕਾਂ ਤੱਕ ਪਹੁੰਚਾਈ ਹੈ ਔਰ ਕੁਝ ਸਮੇਂ ਬਾਅਦ ਪੁਲਿਸ ਵੀ ਇਸ ਗੱਲ ਦੀ ਪੁਸ਼ਟੀ ਕਰੇਗੀ ਕਿ ਕਿੰਨੇ ਲੋਕ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਮਨਸ਼ਾ ਸੀ ਹੋਰ ਇਹਨਾਂ ਦੀ। ਓਵਰ ਟੂ ਸਟੂਡੀਓ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇੱਕ ਨੌਜਵਾਨ ਤੋਂ ਵੱਲੋਂ ਜਿਹੜੀ ਹੈ ਤਾਬੜਤੋੜ ਜਿਹੜੀ ਹੈ ਗੋਲੀ ਚਲਾਈ ਗਈ ਹੈ, ਇੱਕ ਫੈਕਟਰੀ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਜਿਸ ਮਾਲਕ ਨੂੰ ਇਹਨਾਂ ਦਾ ਇੱਕ ਫੋਨ ਆਇਆ ਸੀਗਾ ਕੁਝ ਦਿਨ ਪਹਿਲਾਂ, ਇਹਨਾਂ ਦੇ ਵੱਲੋਂ ਫਿਰੌਤੀ ਮੰਗੀ ਗਈ ਸੀਗੀ, ਤਾਂ ਫਿਰੌਤੀ ਨਾ ਦੇਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਦੇ ਕੋਲ ਜਿਹੜੀ ਹੈ ਫਿਰੌਤੀ ਮੰਗੀ ਸੀ, ਉਸਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ ਕਿਸ ਤਰੀਕੇ ਦੇ ਨਾਲ ਜਿਹੜੀ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਿਆਂ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਿਰੌਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ, ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਈਆਂ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਉਣ ਦੇ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਪਰਮਿੰਦਰ, batala ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ ਗੋਲੀ ਚਲਾਈ ਸੀ ਔਰ ਸ਼ਿਵਾਲਿਕ ਫਾਊਂਡਰੀ ਦੇ ਜਿਹੜੇ ਮਾਲਕ ਨੇ ਰਿਸ਼ੀ ਗਰਗ, ਇਹ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਪਾਈ ਗਈ, ਨਾਲ ਇੱਕ ਆਡੀਓ ਪਾਈ ਗਈ ਜਿਸ ਵਿੱਚ ਧਮਕੀ ਲਾਈ ਜਾ ਰਹੀ ਆ। ਪਰ ਇਹ ਜਿਹੜੀ ਗੋਲੀ ਚੱਲੀ ਆ, ਇਹ ਰਿਸ਼ੀ ਗਰਗ ਦੇ ਰਿਸ਼ਤੇਦਾਰ ਦੀ ਫੈਕਟਰੀ ਤੇ ਚੱਲ ਗਈ, ਕਿਉਂਕਿ ਉੱਥੇ ਵੀ ਸ਼ਿਵਾਲਿਕ ਫਾਊਂਡਰੀ ਲਿਖਿਆ ਦਾ ਸੀ। ਇਸ ਭੁਲੇਖੇ ਦੇ ਵਿੱਚ ਗੋਲੀ ਬੇਸ਼ੱਕ ਉੱਥੇ ਚੱਲੀ, ਲੇਕਿਨ ਰਿਸ਼ੀ ਗਰਗ ਨੂੰ ਕੁਝ ਕਿਹਾ ਜਾਵੇ ਮਹੀਨਾ ਇੱਕ ਪਹਿਲਾਂ ਇੱਕ ਕਾਲ ਆਉਂਦੀ ਹੈ, ਫਿਰੌਤੀ ਮੰਗੀ ਜਾਂਦੀ ਹੈ। ਜਦੋਂ ਉਸਨੇ ਫਿਰੌਤੀ ਨਹੀਂ ਦਿੱਤੀ ਤਾਂ ਉਸ ਤੇ ਜੋ ਸੀ ਇਹ ਗੋਲੀ ਚੱਲੀ ਔਰ ਗੋਲੀ ਚਲਾਉਣ ਤੋਂ ਬਾਅਦ ਉਸਨੂੰ ਵੀਡੀਓ ਵੀ ਭੇਜੀ ਗਈ ਕਿ ਆਪਣੀ ਫੈਕਟਰੀ ਦਾ ਹਾਲ ਦੇਖ, ਪਰ ਇਸ ਦੇ ਨਾਲ ਨਾਲ ਉਸਨੂੰ ਇੱਕ ਆਡੀਓ ਵੀ ਭੇਜੀ ਗਈ ਕਿ ਜੇ ਤੂੰ ਪੈਸੇ ਹੀ ਨਹੀਂ ਦਿੱਤੇ ਤੇ ਆਪਣੀ ਫੈਕਟਰੀ ਦਾ ਹਾਲ ਦੇਖ ਲਾ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ ਪੁਲਿਸ ਦਾ।
ਜੀ ਨਿਤਿਨ, ਕਿੰਨੀਆਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਇਹਨਾਂ ਦੇ ਵੱਲੋਂ?
ਪਰਮਿੰਦਰ, ਇਸ ਗੱਲ ਦੀ ਪੁਸ਼ਟੀ ਤਾਂ ਕੁਝ ਸਮੇਂ ਬਾਅਦ ਤਾਂ ਜੋ ਹੈ ਉਹ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਕਿੰਨੇ ਲੋਕ ਫੜੇ ਨੇ, ਕਿੱਥੋਂ ਫੜੇ ਨੇ, ਕੀ ਹਾਲਾਤ ਨੇ, ਇਹਦਾ ਕੁਝ ਸਮੇਂ ਬਾਅਦ। ਲੇਕਿਨ ਸਾਡੇ ਹੱਥ ਜਦੋਂ ਆਡੀਓ ਤੇ ਵੀਡੀਓ ਲੱਗੀ, ਕਿਉਂਕਿ ਐਕਸਕਲੂਸਿਵ ਸੀ, ਇਸ ਲਈ ਅਸੀਂ ਇਹ ਦਰਸ਼ਕਾਂ ਤੱਕ ਪਹੁੰਚਾਈ ਹੈ ਔਰ ਕੁਝ ਸਮੇਂ ਬਾਅਦ ਪੁਲਿਸ ਵੀ ਇਸ ਗੱਲ ਦੀ ਪੁਸ਼ਟੀ ਕਰੇਗੀ ਕਿ ਕਿੰਨੇ ਲੋਕ ਫੜੇ ਗਏ ਨੇ, ਕਿੱਥੋਂ ਫੜੇ ਗਏ ਨੇ, ਕੀ ਮਨਸ਼ਾ ਸੀ ਹੋਰ ਇਹਨਾਂ ਦੀ। ਓਵਰ ਟੂ ਸਟੂਡੀਓ।
ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇੱਕ ਨੌਜਵਾਨ ਤੋਂ ਵੱਲੋਂ ਜਿਹੜੀ ਹੈ ਤਾਬੜਤੋੜ ਜਿਹੜੀ ਹੈ ਗੋਲੀ ਚਲਾਈ ਗਈ ਨੇ, ਇੱਕ ਫੈਕਟਰੀ ਤੇ ਗੋਲੀ ਚਲਾਈ ਗਈ ਹੈ। ਦੱਸ ਦਈਏ ਕਿ ਜਿਸ ਮਾਲਕ ਨੂੰ ਇਹਨਾਂ ਦਾ ਇੱਕ ਫੋਨ ਆਇਆ ਸੀਗਾ ਕੁਝ ਦਿਨ ਪਹਿਲਾਂ, ਇਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ ਸੀਗੀ, ਤਾਂ ਫਰੋਤੀ ਨਾ ਦੇਣ ਦੇ ਬਾਵਜੂਦ ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਤੇ ਜਿਹੜੀ ਹੈ ਵੀਡੀਓ ਬਣਾਈ ਗਈ ਹੈ। ਵੀਡੀਓ ਬਣਾਉਣ ਤੋਂ ਬਾਅਦ ਜਿਸ ਫੈਕਟਰੀ ਦੇ ਮਾਲਕ ਦੇ ਕੋਲ ਜਿਹੜੀ ਹੈ ਫਰੋਤੀ ਮੰਗੀ ਸੀ, ਉਸਦੇ ਮੋਬਾਈਲ ਤੇ ਵੀਡੀਓ ਸੈਂਡ ਕਰ ਦਿੱਤੀ ਹੈ। ਤਾਂ ਉਸ ਨੂੰ ਨਾਲ ਹੀ ਕਿਹਾ, ਵੌਇਸ ਕਰਕੇ ਕਿਹਾ ਕਿ ਇਸ ਵੀਡੀਓ ਵਿੱਚ ਆਪਣੀ ਫੈਕਟਰੀ ਦਾ ਹਾਲ ਦੇਖ ਕਿਸ ਤਰੀਕੇ ਦੇ ਨਾਲ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ। ਪਰ ਜਿਸ ਤੋਂ ਬਾਅਦ ਇਸ ਫੈਕਟਰੀ ਦੇ ਮਾਲਕ ਨੇ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਨੇ ਆਖਿਰਕਾਰ ਵੱਡੀ ਸਫਲਤਾ ਹਾਸਲ ਕਰਦਿਆਂ ਇਹਨਾਂ ਨੌਜਵਾਨਾਂ ਨੂੰ ਕਾਬੂ ਤਾਂ ਕਰ ਲਿਆ, ਪਰ ਇਸ ਬਾਰੇ ਜਿਹੜੀ ਆ ਖੁੱਲ੍ਹ ਕੇ ਖੁਲਾਸੇ ਨਹੀਂ ਹੋਏ। ਇਸ ਬਾਰੇ ਖੁਲਾਸੇ ਜਿਹੜੀ ਆ ਥੋੜ੍ਹੀ ਦੇਰ 'ਚ ਪੁਲਿਸ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਫਿਰੌਤੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਸਰਕਾਰ ਨੂੰ ਇਹਨਾਂ ਤੇ ਜਿਹੜੀ ਆ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਥੋੜ੍ਹੀ ਦੇਰ 'ਚ ਜਿਹੜੀ ਐਸਐਸਪੀ ਬਟਾਲਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਕਿਸ ਤਰੀਕੇ ਦੇ ਖੁਲਾਸੇ ਹੋਣਗੇ, ਇਹ ਨੌਜਵਾਨ ਕੌਣ ਸੀਗੇ, ਕਿੰਨੇ ਨੌਜਵਾਨ ਇਹਨਾਂ ਦੇ ਨਾਲ ਸੀਗੇ ਔਰ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਔਰ ਕਿੰਨੇ ਨੌਜਵਾਨ ਇਹਨਾਂ ਦੇ ਨਾਲ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਆਓ ਦੇਖਦੇ ਹਾਂ ਥੋੜ੍ਹੀ ਦੇਰ 'ਚ ਇਹਨਾਂ ਨੌਜਵਾਨਾਂ ਦੀ। ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣਦੇ ਨੇ, ਸਰਕਾਰ ਨੂੰ ਚਾਹੀਦਾ ਹੈ ਤਾਂ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੇ ਕਿ ਬਟਾਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਤਾਂ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਗੋਲੀ ਚਲਾਈ ਗਏ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਆ ਗੋਲੀ ਚਲਾਉਣ ਦੇ ਦੀ ਆਪਣੇ ਮੋਬਾਈਲ ਤੇ ਵੀਡੀਓ ਬਣਾ ਕੇ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਦੱਸਦੇ ਕਿ ਇਹ ਬਟਾਲੇ ਦਾ ਅੰਮ੍ਰਿਤਸਰ ਬਾਈਪਾਸ ਰੋਡ ਆ, ਜਿੱਥੇ ਇੱਕ ਫੈਕਟਰੀ ਹੈ, ਜਿੱਥੇ ਅਣਪਛਾਤੇ ਨੌਜਵਾਨ ਦੇ ਵੱਲੋਂ ਤਾਬੜਤੋੜ ਜਿਹੜੀ ਆ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਜਿਹੜੀ ਆ ਉਹਨਾਂ ਆਪਣੇ ਮੋਬਾਈਲ ਤੇ ਜਿਹੜੀ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਪੁਲਿਸ ਦੇ ਕੋਲ ਪਹੁੰਚੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਇਸ ਦੇ ਜਿਹੜੇ ਖੁਲਾਸੇ, ਇਹ ਨੌਜਵਾਨ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਔਰ ਕੀ ਮਨਸ਼ਾ ਸੀ ਇਸ ਦੀ ਗੋਲੀ ਚਲਾਉਣ ਦੀ, ਤਾਂ ਇਸ ਬਾਰੇ ਜਿਹੜੀ ਆ ਪੁਲਿਸ ਥੋੜ੍ਹੀ ਦੇਰ 'ਚ ਜਿਹੜੀ ਆ ਪ੍ਰੈਸ ਕਾਨਫਰੰਸ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਪਰ ਇਸ ਤੋਂ ਪਹਿਲਾਂ ਆਪਾਂ ਪੂਰੀ ਜਾਣਕਾਰੀ ਲੈ ਲੈਣੇ। ਸਾਡੇ ਨਾਲ ਬਟਾਲਾ ਤੋਂ ਨਿਤਿਨ ਲੁਥਰਾ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਪੂਰੀ ਜਾਣਕਾਰੀ ਹੈ, ਕਿਉਂ ਇਹਨਾਂ ਨੌਜਵਾਨ ਦੇ ਵੱਲੋਂ ਜਿਹੜੀ ਫੈਕਟਰੀ ਤੇ ਗੋਲੀ ਚਲਾਈ ਗਈਆਂ ਨੇ?
ਪਰਮਿੰਦਰ, batala ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿਨ੍ਹਾਂ ਨੇ ਫਿਰੌਤੀ ਮੰਗੀ ਸੀ ਉਹਨਾਂ ਦੇ ਗੁਰਗੇ ਪੁਲਿਸ ਦੇ ਹੱਥ ਲੱਗੇ ਆ। ਇਹ ਜੋ ਤੁਸੀਂ ਵੀਡੀਓ ਦੇਖਦੇ ਪਏ ਹੋ, ਇਹ ਕਿਸੇ ਸੀਸੀਟੀਵੀ ਦੀ ਫੁਟੇਜ ਨਹੀਂ ਔਰ ਨਾ ਹੀ ਇਹ ਕੋਈ ਵੀਡੀਓ ਹੈ। ਇਹ ਵੀਡੀਓ ਜਿਹੜੀ ਆ ਖੁਦ ਉਹਨਾਂ ਲੋਕਾਂ ਨੇ ਬਣਾਈ ਜਿਨ੍ਹਾਂ ਨੇ।